ਅਹਿਮ ਖਬਰ ਕਪੂਰਥਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਰਕਾਰੀ ਜ਼ਮੀਨ ਦੀ ਮਿੱਟੀ ਨੂੰ ਲੈ ਕੇ ਘਪਲੇਬਾਜ਼ੀ ਕੀਤੀ ਗਈ ਹੈ। ਵਧੇਰੇ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਪੱਤਰਕਾਰ ਸੁਨੀਲ ਗੋਗਨਾ ਕਪੂਰਥਲਾ ਤੋਂ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਜਿਨ੍ਹਾਂ ਤੋਂ ਪੂਰੀ ਜਾਣਕਾਰੀ ਲਵਾਂਗੇ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ। ਜੀ ਗੋਗਨਾ ਸਾਹਿਬ, ਕਿਹਾ ਜਾ ਰਿਹਾ ਹੈ ਕਿ ਅ, ਕਪੂਰਥਲਾ ਦੇ ਵਿੱਚ ਸਰਕਾਰੀ ਜ਼ਮੀਨ ਦੀ ਮਿੱਟੀ ਨੂੰ ਲੈ ਕੇ ਘਪਲੇਬਾਜ਼ੀ ਹੋਈ ਹੈ, ਇਸ ਬਾਬਤ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਜੀ ਮੀਨਾਕਸ਼ੀ, ਸਾਡੇ ਕੋਲ ਤਾਂ ਇਹ ਜਾਣਕਾਰੀ ਹੈਗੀ ਕਪੂਰਥਲਾ ਦੇ ਵਿੱਚ ਜਿਹੜੀ ਕਿ ਇੱਕ ਪਿੱਛੇ ਦੰਦੂਪੁਰ ਮੰਡੀ ਹੈਗੀ ਆ, ਉੱਥੋਂ ਕੁਛ ਜਿਹੜੇ ਕਿ ਆੜ੍ਹਤੀਏ ਆ, ਕੁਛ ਆੜ੍ਹਤੀਏ ਉਹਨਾਂ ਨੂੰ ਦੇਖੋ ਸਰਕਾਰੀ ਜ਼ਮੀਨ ਦੇ ਵਿੱਚ ਦੋ ਦੋ ਢਾਈ ਢਾਈ ਫੁੱਟ ਖੱਡੇ ਕੱਢ ਕੇ ਉੱਥੇ ਮੰਡੀ ਦੇ ਅੰਦਰ ਸਰਕਾਰ ਦੀ ਮਿੱਟੀ ਨੂੰ ਕ- ਕੱਢ ਕੇ ਉੱਥੇ ਫੜ ਬਣਾ ਲਿੱਤੇ ਗਏ ਹਨ। ਜਦੋਂ ਕਿ ਇਸ ਬਾਬਤ ਮਾਰਕੀਟ ਕਮੇਟੀ ਦੇ ਚੇਅਰਮੈਨ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਕਿਹਾ ਕਿ ਮੈਨੂੰ ਇਸ ਬਾਰੇ ਕੁਛ ਨਹੀਂ ਪਤਾ, ਕੁਛ ਨਹੀਂ ਪਤਾ।
ਜੀ ਜੀ
ਬਾਅਦ 'ਚ ਉਹ ਕਹਿੰਦੇ ਕਿ ਅਸੀਂ ਇਹ ਵੇਖ ਲੈਂਦੇ ਹਾਂ। ਜਦੋਂ ਇਸ ਬਾਬਤ ਮਾਈਨਿੰਗ ਅਫਸਰ ਨਾਲ ਗੱਲਬਾਤ ਕੀਤੀ, ਉਹ ਵੀ ਕਹਿੰਦੇ ਅਸੀਂ ਵੇਖ ਲੈਂਦੇ ਹਾਂ। ਜਦੋਂ ਕੁਛ ਮੀਡੀਆ ਨੇ ਜਦੋਂ ਖਬਰਾਂ ਚੱਕ ਖਬਰ ਚੱਕਣ ਦੀ ਕੋਸ਼ਿਸ਼ ਕੀਤੀ ਤਾਂ ਇਹ ਜਿਹੜੇ ਕਿ ਭੱਜਦੇ ਨਜ਼ਰ ਆਏ ਔਰ ਇਹਨਾਂ ਨੇ ਆਪ ਇਹਨਾਂ ਨੇ ਜਿਹੜੇ ਕਿ ਸਮਨਿੰਗ ਕੱਢਣੀ ਸ਼ੁਰੂ ਕਰ ਦਿੱਤੀ ਆ।
ਜੀ।
ਉਹ ਨਾਲ ਦੀ ਨਾਲ ਇਹ ਦੇਖੇ ਕਿ ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਕਿ ਅਸੀਂ ਜਿਹੜੇ ਕਿ ਘਪਲੇਬਾਜ਼ੀ ਨਹੀਂ ਹੋਣ ਦੇਵਾਂਗੇ, ਦੂਸਰੇ ਪਾਸੇ ਦੇਖੋ ਕਿ ਇੱਥੇ ਦੇ ਜਦੋਂ ਚੇਅਰਮੈਨ ਨੂੰ ਸਵਾਲ ਜਵਾਬ ਕੀਤੇ ਜਾਂਦੇ ਹਨ, ਉਹ ਕਹਿੰਦੇ ਮੇਰੀ ਨੌਲੇਜ ਦੇ ਵਿੱਚ ਆ। ਇਸ ਦੇ ਵਿੱਚ ਕੋਈ ਨਾ ਕੋਈ ਰਾਜ ਹੋਵੇਗਾ। ਢਾਈ ਢਾਈ ਫੁੱਟ ਦੇ ਜਿਹੜੇ ਕਿ ਖੱਡੇ ਕੀਤੇ ਗਏ, ਉਸ ਦੇ ਨਾਲ ਦੇਖਿਆ ਜਾਵੇ ਪਿੱਛੇ ਝੁੱਗੀਆਂ ਵੀ ਹੈਗੀਆਂ ਨੇ, ਉਹਨਾਂ ਨੇ ਇਹ ਵੀ ਕਿ ਪਿੱਛੇ ਝੁੱਗੀਆਂ ਵੀ ਆ, ਅਸੀਂ ਉਹ ਵੀ ਹਟਾਉਣ ਦੀ ਕੋਸ਼ਿਸ਼ ਕੀਤੀ। ਜਦ ਕਿ ਇੱਕ ਇੱਕ ਉਹਦੇ ਪਿਛਲੇ ਪਾਸੇ ਸਬਜ਼ੀ ਮੰਡੀ ਵੀ ਆ, ਉਹ ਸਬਜ਼ੀ ਮੰਡੀ ਦਾ ਜਿੰਨਾ ਵੀ ਕੂੜਾ ਕਰਕਟ ਆ ਉੱਥੇ ਬੱਚੇ ਖੇਡਦੇ ਨੇ, ਉਹ ਉਹਨੂੰ ਉਸ ਪੂਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿਤੇ ਨਾ ਕਿਤੇ ਦਾਲ ਦੇ ਵਿੱਚ ਜੋ ਕੁਛ ਕਾਲਾ ਜ਼ਰੂਰ ਲੱਗਦਾ ਵਾ।
ਜੀ।
ਹਾਂਜੀ
ਤਾਂ ਫਿਰ ਹਾਲੇ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਅ, ਕਾਰਵਾਈ ਜਿਹੜੀ ਸ਼ੁਰੂ ਨਹੀਂ ਕੀਤੀ ਗਈ ਹੈ?
ਜੀ, ਕਾਰਵਾਈ ਤਾਂ ਸ਼ੁਰੂ ਜਿਹੜੀ ਕਿ ਹੋ ਗਈ ਹੋਈ ਹੈ, ਜਦੋਂ ਕਿ ਮੀਡੀਆ ਨੇ ਸਵਾਲ ਚੱਕਣ ਦੀ ਮੈਂ ਤੁਹਾਨੂੰ ਅੱਗੇ ਵੀ ਕਿਹਾ ਕੋਸ਼ਿਸ਼ ਕੀਤੀ ਕਿ ਇਹਨਾਂ ਨੇ ਉਹਨਾਂ ਇਹ ਜਿਸ ਕੁਛ ਆੜ੍ਹਤੀਆਂ ਨੂੰ ਸਮਨਿੰਗ ਕੱਢਣ ਦੀ ਇਹ ਕੋਸ਼ਿਸ਼ ਸਮਨਿੰਗ ਕੱਢਣ ਦੀ ਕੋਸ਼ਿਸ਼ ਕੱਢ ਦਿੱਤੀ ਆ। ਦੂਸਰੇ ਪਾਸੇ ਗੱਲ ਇਹ ਆ ਕਿ ਇਹ ਜਿਹੜੀ ਗੱਲ ਵਾ ਪੂਰਾ ਮਾਮਲਾ ਜਿੱਥੇ ਇਹਨਾਂ ਦੇ ਆਪਣੇ ਜਿਹੜੇ ਕੁਛ ਬੰਦੇ ਆ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਜੀ, ਤਾਂ ਜਾਣਕਾਰੀ ਦੇਣ ਲਈ ਧੰਨਵਾਦ ਜੀ।
Thank you ਜੀ।
ਉਧਰ ਜਦੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਜੀਤ ਬਿੱਟੂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਅ, ਜਵਾਬ ਦਿੰਦੇ ਹੋਏ ਕਿਹਾ ਕਿ ਇਸ ਬਾਰੇ ਉਹਨਾਂ ਨੂੰ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਹੈ।
ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜਗਜੀਤ ਸਿੰਘ, ਮਾਰਕੀਟ ਕਮੇਟੀ ਚੇਅਰਮੈਨ ਕਪੂਰਥਲਾ।
ਜੀ। ਜੀ ਜੀ ਸਰ, ਪਿੱਛੇ ਦੰਦੂਪੁਰ ਜਿਹੜੀ ਮੰਡੀ ਹੈਗੀ ਆ, ਟੈਂਕੀ ਦੇ ਕੋਲ ਫੜ ਬਣਾਈ ਜਾ ਰਹੀ ਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਹੈਗੀ ਹੈ?
ਮੰਡੀ 'ਚ ਕੁਝ ਬੰਦੇ ਮੇਰੇ ਕੋਲ ਪਿੱਛੇ ਜਿਹੇ ਆਏ ਸੀ ਤਿੰਨ ਕੁ ਮਹੀਨੇ ਪਹਿਲਾਂ, ਸੀਜ਼ਨ ਜਦੋਂ ਝੋਨੇ ਦਾ ਆਪਣੇ ਕੋਲ ਖਤਮ ਹੋਇਆ ਹੈਗਾ, ਵੀ ਸਾਨੂੰ ਕੋਈ ਜਗ੍ਹਾ ਦੀ ਇੱਥੇ ਜਿਹੜੀ ਹੈਗੀ ਸ਼ੋਰਟੇਜ ਪੈਂਦੀ ਹੈਗੀ ਹੈ ਜੇ ਮੱਕੀ ਦੇ ਸੀਜ਼ਨ ਦੇ ਵਿੱਚ। ਅਤੇ ਪਹਿਲਾਂ ਉਹ ਇੱਥੇ ਸੈਂਟਰ ਦੇ ਵਿੱਚ ਹੀ ਆ, ਜਿਹੜਾ ਹੈਗਾ ਵਾ ਇਸ ਫੜ 'ਤੇ ਹੀ ਕੰਮ ਕਰਦੇ, ਪਰ ਇੱਥੇ ਐਤਕੀ ਇਹ ਆਪ ਜਿਹੜੇ ਬਾਕੀ ਆੜ੍ਹਤੀ ਵੀ ਨਾਲ ਰਲ ਰੁਲ ਕੇ ਕੋਈ ਰਿਪੇਅਰ ਕਰਦੇ ਪਏ ਸੀ ਆਪਣੇ ਫੜ ਦੀ, ਅਤੇ ਫਿਰ ਇਹਨਾਂ ਨੂੰ ਜਗ੍ਹਾ ਦੀ ਸ਼ੋਰਟ ਹੁੰਦੀ। ਮੈਨੂੰ ਕਹਿੰਦੇ ਵੀ ਸਾਨੂੰ ਕੋਈ ਕੋਈ ਸਾਡਾ ਕੋਈ ਹੱਲ ਕੱਢੋ। ਮੈਂ ਫਿਰ ਇਹਨਾਂ ਨੂੰ ਇਹ ਗੱਲ ਕਹੀ ਸੀਗੀ ਜਿਹੜੀ ਕਲੀਅਰਲੀ ਹੈਗੀ ਹੈ ਕਿ ਵੀ ਜੇ ਤੁਹਾਨੂੰ ਲੱਗਦਾ ਸਾਡੇ ਕੋਲ ਅਸੀਂ ਸਾਡਾ ਉੱਧਰ ਕਬਜ਼ਾ ਹੋਇਆ ਹੋਇਆ ਵਾ, ਕਾਫੀ ਝੁੱਗੀਆਂ ਝੱਗੀਆਂ ਵਾਲਿਆਂ ਨੇ ਕੀਤਾ ਹੈ, ਉੱਧਰ ਤੁਸੀਂ ਸਫਾਈ ਕਰ ਲਓ ਅਤੇ ਉੱਥੇ ਆਪਣਾ ਜਿਹੜਾ ਹੈਗਾ ਤੁਸੀਂ ਆਪਣਾ ਸੀਜ਼ਨ ਜਿਹੜਾ ਲਾਉਂਦੇ ਆਪਣਾ ਉੱਥੇ ਸੀਜ਼ਨ ਲਾ ਲਓ। ਇੰਨਾ ਸੀਗਾ ਹੋ ਗਿਆ।
ਪਰ ਸਰ, ਜਿਹੜੀ ਉਹ ਸਫਾਈ ਵਾਸਤੇ ਤੁਸੀਂ ਚਲੋ ਕਿਹਾ, ਅੱਛੀ ਗੱਲ ਹੈਗੀ ਆ, ਪਰ ਉੱਥੇ ਨੀਅਰ ਅਬਾਊਟ ਲਗਭਗ ਕਿੱਲਾ, ਇੱਕ ਕਿੱਲੇ ਦਾ ਫੜ ਬਣ ਰਿਹਾ, ਉਹਦੀ ਮਿੱਟੀ ਜਿਹੜੀ ਗਈ ਆ ਪਿੱਛੋਂ ਦੀ ਬੜੀਆਂ ਵੱਡੀਆਂ ਖਤਰਨਾਕ ਖੱਡਾਂ ਕਰ ਕਰਕੇ ਉਹਨਾਂ ਨੇ ਇਹ ਮਿੱਟੀ ਕੱਢੀ ਆ। ਤੁਹਾਨੂੰ ਕੋਈ ਪਰਮਿਸ਼ਨ ਲਿੱਤੀ ਤੁਹਾਡੇ ਕੋਲ ਸਰਕਾਰੀ ਮਿੱਟੀ ਕੱਢਣ ਦੀ?
ਹੂੰ ਨਹੀਂ, ਅਸੀਂ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਪਰਮਿਸ਼ਨ ਦਿੱਤੀ, ਕੋਈ ਮਾਈਨਿੰਗ ਦੀ ਜਾਂ ਮਿੱਟੀ ਕੱਢਣ ਦੀ ਕਿਸੇ ਨੂੰ ਪਰਮਿਸ਼ਨ ਦਿੱਤੀ, ਐਜ ਪਰ ਸਫਾਈ ਕਰਨ ਦੀ ਅਸੀਂ ਦਿੱਤੀ ਵੀ ਸਫਾਈ ਕਰ ਲਓ ਤੁਸੀਂ ਜਿੰਨਾ ਕੁ ਤੁਹਾਨੂੰ ਜ਼ਰੂਰਤ ਹੈਗੀ ਆ, ਵੀ ਉਹ ਨਾਲੇ ਤਾਂ ਸਾਡੀ ਸਫਾਈ ਹੋ ਜੀ, ਨਾਲੇ ਸਾਡਾ ਉਹ ਥੋੜ੍ਹੇ ਕਬਜ਼ੇ ਕੁਬਜ਼ੇ ਝੁੱਗੀਆਂ ਵਾਲਿਆਂ ਨੇ ਕੀਤੇ ਹੋਏ ਆ, ਵੀ ਸਾਨੂੰ ਇਹ ਹੋ ਜੂਗਾ ਵੀ ਉਹਨਾਂ ਨੂੰ ਇੱਕ ਇੱਕ ਸਟੈਪ ਅਸੀਂ ਨਾਲ 'ਚ ਤੁਰੇ ਚੱਲਾਂਗੇ ਉੱਧਰ ਨੂੰ ਅਤੇ ਸਾਡਾ ਏਰੀਆ ਉਹ ਜਿਹੜਾ ਹੈਗਾ ਹੌਲੀ ਹੌਲੀ ਕਵਰ ਹੋਊਗਾ।
ਸਰ, ਅੱਜ ਤਾਂ ਇਹ ਚਲੋ ਟੈਂਪਰੇਰੀ ਤੁਹਾਡੀ ਚਲੋ ਪਰਮਿਸ਼ਨ ਹੈਗੀ ਕਿ ਤੁਸੀਂ ਕਰ ਦੋਗੇ, ਚਲੋ ਆਪਣਾ ਜੋ ਵੀ ਤੁਸੀਂ ਫੜ ਬਣਵਾ ਰਹੇ ਹੋ, ਪਰ ਇਹ ਕੱਲ੍ਹ ਇਹਨਾਂ ਨੇ ਪੱਕੇ ਪੈਰੀ ਕਹਿਣਾ ਸਾਡਾ ਕਬਜ਼ਾ ਹੋ ਗਿਆ, ਹੋਰ ਕੋਈ ਤੁਸੀਂ ਦੁਕਾਨਾਂ ਜਦੋਂ ਬਣਾਓਗੇ ਫਿਰ ਉਸ ਟਾਈਮ ਕੀ ਕਿੱਦਾਂ ਦੀ ਨਜਿੱਠੋਗੇ?
ਨਹੀਂ, ਇਸ ਤਰ੍ਹਾਂ ਦਾ ਕਿਤੇ ਕੋਈ ਕਬਜ਼ਾ ਨਹੀਂ ਹੋਣ ਦਿੰਦੇ, ਨਾ ਹੀ ਕੋਈ ਕਬਜ਼ਾ ਇੱਦਾਂ ਕਿਸੇ ਨੂੰ ਦਿੱਤਾ ਹੈਗਾ ਕਰਨ ਵਾਸਤੇ। ਆ ਹੁਣ ਵੀ ਅਸੀਂ ਆ ਇੱਥੇ ਮੈਂ ਪਿਛਲੇ ਹਫ਼ਤੇ ਹੀ ਇੱਥੋਂ ਆ ਝੁੱਗੀਆਂ ਝੱਗੀਆਂ ਜਿਹੜੀਆਂ ਵਾਧੂ ਘਾਟੂ ਲੱਗੀਆਂ ਹੋਈਆਂ ਸੀ ਮੰਡੀ ਦੇ ਵਿੱਚ, ਲੋਕ ਸੀਜ਼ਨ ਦੇ ਟਾਈਮ 'ਤੇ ਆ ਕੇ ਬੈਠ ਜਾਂਦੇ ਆ, ਅਤੇ ਉਹ ਵੀ ਖਾਲੀ ਕਰਵਾਈਆਂ, ਕਬਜ਼ਾ ਨਹੀਂ ਕਿਸੇ ਨੂੰ ਵੀ ਕੋਈ ਹੋਣ ਦਿੰਦੇ ਹੈਗੇ ਇੱਥੇ।
ਸਰ, ਜਿਹੜੀ ਪਿੱਛੇ ਖੱਡਾਂ ਬਣਾਈਆਂ ਗਈਆਂ ਉਹਨੂੰ ਇੰਨਾ ਡੂੰਘਾ ਪੱਟ ਦਿਆ, ਉਹਦੇ ਵਿੱਚ ਦਲਦਲ ਆ, ਬੱਚੇ ਖੇਡਦੇ ਪਏ ਆ, ਜਦ ਕੱਲ੍ਹ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਇਹਦਾ ਜ਼ਿੰਮੇਵਾਰ ਕੌਣ ਹੋਏਗਾ?
ਵੈਸੇ ਤਾਂ ਉੱਥੇ ਇੱਦਾਂ ਦੀ ਕੋਈ ਰਿਹਾਇਸ਼ੀ ਏਰੀਆ ਤਾਂ ਉਹ ਹੈ ਨਹੀਂ ਗਾ, ਬਾਕੀ ਫਿਰ ਵੀ ਆਪਾਂ ਦੇਖ ਲੈਂਦੇ ਕਿੰਨਾ ਕੁ ਇਹਨਾਂ ਨੇ ਕੀ ਕੀਤਾ ਹੈਗਾ ਅਤੇ ਜੋ ਵੀ ਹੋਊਗੀ ਬਣਦੀ ਕਾਰਵਾਈ ਜਿਹੜੀ ਹੈਗੀ ਆ ਸਾਡਾ ਮਹਿਕਮਾ ਕਰੂਗਾ ਉਹਨਾਂ 'ਤੇ, ਜੇ ਕਿਸੇ ਨੇ ਕੋਈ ਗਲਤ ਕੀਤਾ ਹੈਗਾ ਤਾਂ।
ਸਰ, ਤੁਹਾਡਾ ਸ਼ੁਭ ਨਾਮ ਜੀ?
ਕਰਨ ਸਿੰਘ।
ਜੀ, ਤੁਹਾਡੀ ਡੈਜ਼ੀਗੇਸ਼ਨ?
ਮੈਂ ਐਸ ਡੀ ਓ ਆਪਣੇ ਡਰੇਨੇਜ ਅਤੇ ਮਾਈਨਿੰਗ ਦਾ ਚਾਰਜ ਹੈ ਮੇਰੇ ਕੋਲ।
ਜੀ ਜੀ। ਸਰ, ਦਾਣਾ ਮੰਡੀ ਵਿੱਚ ਦੰਦੂਪੁਰ ਜਿਹੜੀ ਮਿੱਟੀ ਪੱਟੀ ਗਈ ਆ, ਕੂੜਾ ਭਰ ਦਿੱਤਾ ਗਿਆ, ਤੇ ਕੀ ਕਹਿਣਾ ਚਾਹੁੰਦੇ ਹੋ?
ਹੁਣੇ ਮੇਰੇ ਧਿਆਨ ਵਿੱਚ ਗੱਲ ਆਈ ਹੈਗੀ ਆ ਅਤੇ ਅਸੀਂ ਚੈੱਕ ਕਰਾ ਕੇ ਜੋ ਬਣਦੀ ਕਾਰਵਾਈ ਅਸੀਂ ਦੇਖ ਲਵਾਂਗੇ ਉੱਥੇ।
ਜੀ।
ਹਾਂਜੀ।
ਤਾਂ ਫਿਲਹਾਲ ਘਪਲੇਬਾਜ਼ੀ ਕਿਸ ਵੱਲੋਂ ਕੀਤੀ ਗਈ ਹੈ, ਇਹ ਗੱਲ ਆਉਣੀ ਹਲੇ ਬਾਕੀ ਹੈ, ਪਰ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਦੇ ਅਧਿਕਾਰੀ ਇਸ ਮਾਮਲੇ ਦੇ ਵਿੱਚ ਕਦੋਂ ਵੱਡਾ ਐਕਸ਼ਨ ਲੈਣਗੇ ਤੇ ਕਦੋਂ ਇਸ ਘਪਲੇਬਾਜ਼ੀ ਦਾ ਪਰਦਾ ਫਾਸ਼ ਕੀਤਾ ਜਾਵੇਗਾ।